ਚੈਨਲ ਦੇਖ ਰਹੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਿਸ ਵੀਰ ਨੇ ਵੀ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਧੰਨਵਾਦ, ਤੇ ਜਿਨ੍ਹਾਂ ਨਹੀਂ ਕੀਤਾ ਉਹ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਅੱਜ ਵੀਰ ਜੀ ਤੁਹਾਨੂੰ ਦਿਖਾਵਾਂਗੇ ਗੁੜ ਬਣਾਉਣ ਵਾਲੇ ਚੁੰਬਾ ਬਣਾਉਣ ਦੀ ਜਿਹੜੀ ਪ੍ਰੋਸੈਸ। ਇਹ ਥੱਲੇ ਤੋਂ ਨੀਂਹ ਧਰੀ ਹੋਈ ਤੇ ਇਹ ਜਿਹੜੇ ਆ ਸਾਈਡ ਨੂੰ ਵਾਰ ਲੱਗੇ ਨੇ, ਇਹ ਮਤਲਬ ਹਵਾ ਦੇ ਲਈ ਦਿੱਤੇ ਹੋਏ, ਇੱਧਰੋਂ ਹਵਾ ਪਊਗੀ। ਤੇ ਆ ਜਿਹੜਾ ਜਿਸ ਜਗ੍ਹਾ 'ਤੇ ਆ ਬਣਾਏ ਵੀਰ ਜੀ ਕੰਧ ਦਾ ਦੂਸਰਾ ਕੋਰਨਰ, ਇੱਥੇ ਜਾਲ ਦੀ ਫਿਟਿੰਗ ਕੀਤੀ ਜਾਏਗੀ ਜਿਸ ਦੇ ਉੱਤੇ ਅੱਗ ਬਾਲੀ ਜਾਂਦੀ ਹੈ।
ਸੋ ਇਸ ਤਰ੍ਹਾਂ ਇਹ ਚੁੰਬਾ ਤਿਆਰ ਆ ਤੇ ਉਹ ਸਾਹਮਣੇ ਜੋ ਹੈ ਇਹ ਅੱਗ ਦੀ ਖਿਚਾਈ ਅੱਗੇ ਕੀਤੀ ਜਾਏ ਤੇ ਥੱਲੇ ਜੋ ਹੈ ਜਾਲ, ਇਸ ਦੇ ਉੱਤੇ ਅੱਗ ਬਾਲੀ ਜਾਂਦੀ ਆ ਤੇ ਸਾਹਮਣੇ ਉਹ ਖਿਚਾਈ ਕਰਕੇ ਤੇ ਜਿਹੜਾ ਧੂੰਆਂ ਹੈ ਉਹ ਲੰਬੀ ਥਾਣੀ ਦੀ ਉੱਤੋਂ ਦੀ ਬਾਹਰ ਨੂੰ ਨਿਕਲ ਜਾਂਦਾ ਹੈ। ਸੋ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।